ਮੈਲੇ ਲੇਖ ਤੇਰੇ, ਉਹ ਧੋ ਵੀ ਸਕਦਾ ਏ। ਇਹ ਮੈਲੇ ਲੇਖ ਤੇਰੇ, ਉਹ ਧੋ ਵੀ ਸਕਦਾ ਏ। ਉਹ ਦੇ ਵੀ ਸਕਦਾ ਏ, ਉਹ ਖੋਹ ਵੀ ਸਕਦਾ ਏ। ਉਹ ਦੇ ਵੀ ਸਕਦਾ ਏ, ਉਹ ਖੋਹ ਵੀ ਸਕਦਾ ਏ। ਤੇਰਾ ਚੰਗਾ ਮਾੜਾ ਉਹ, ਤੇਰਾ ਚੰਗਾ ਮਾੜਾ ਉਹ ਤੱਕੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਤੂੰ ਚਾਹਵੇਂ ਸਭ ਤੇਰਾ, ਪਰ ਉਹਦੀ ਮਰਜ਼ੀ ਏ। ਤੂੰ ਚਾਹਵੇਂ ਸਭ ਤੇਰਾ, ਪਰ ਉਹਦੀ ਮਰਜ਼ੀ ਏ। ਸਭ ਰਿਸ਼ਤੇ ਫਰਜ਼ਾਂ ਦੇ, ਇੱਥੇ ਸਭ ਕੁਛ ਫਰਜ਼ੀ ਏ। ਸਭ ਰਿਸ਼ਤੇ ਫਰਜ਼ਾਂ ਦੇ, ਇੱਥੇ ਸਭ ਕੁਛ ਫਰਜ਼ੀ ਏ। ਉਹ ਉੱਥੇ ਨਹੀਂ ਰਹਿੰਦਾ, ਉਹ ਉੱਥੇ ਨਹੀਂ ਰਹਿੰਦਾ, ਕਿੱਥੇ ਤੂੰ ਟੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਭਾਵੇਂ ਪਛਤਾਵੇ ਨੇ, ਸਭ ਇੱਥੇ ਹੀ ਰਹਿ ਜਾਣਾ। ਭਾਵੇਂ ਪਛਤਾਵੇ ਨੇ, ਸਭ ਇੱਥੇ ਹੀ ਰਹਿ ਜਾਣਾ। ਤੂੰ ਹੀ ਮੁੱਕ ਜਾਵੇਂਗਾ, ਤੂੰ ਹੀ ਮੁੱਕ ਜਾਵੇਂਗਾ, ਇਹ ਸੁਲਝਣਾ ਨਹੀਂ ਤਾਣਾ, ਇਹ ਸੁਲਝਣਾ ਨਹੀਂ ਤਾਣਾ। ਛੱਡ ਦੇ ਮੋਹ ਮਾਇਆ ਤੂੰ, ਛੱਡ ਦੇ ਮੋਹ ਮਾਇਆ ਤੂੰ, ਮਿੱਟੀ ਕਿਉਂ ਫੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ।